ਹਾਫ ਪਿਓਰ ਦਊਂਗਾ ਜੀ। ਇੱਕ ਮੇਰਾ ਤਾਵਲ ਆ ਰਿਹਾ ਜੀ। ਬਿੰਦਰ, ਹੈਲੋ, ਪਹਿਲਾਂ ਸੂਟ ਦਿਖਾਓ ਕੁੜੀਆਂ ਨੂੰ। ਆ ਕੁੜੀ, ਹੈਲੋ, ਆ ਨੂਰਪੁਰ ਦੇ ਸੂਟ ਦਿਖਾਓ ਜੀ। ਆ ਲਓ ਜੀ, ਤਾਵਲ ਦਊਂਗਾ ਜੀ। ਤਾਵਲ ਦਾ weight ਹੈਗਾ ਜੀ 290 ਗ੍ਰਾਮ, ਕੋਈ 250 ਗ੍ਰਾਮ ਨਹੀਂ। ਤਾਵਲ ਦਵਾਂਗੇ 100 ਰੁਪਏ ਚ। 200 ਵਾਲਾ ਤਾਵਲ 100 ਰੁਪਏ ਚ ਦਊਂਗਾ। ਇਹ ਗਾਰੰਟੀ ਹੈ, ਕਿਹੜਾ ਮੇਰੀ ਵੀਡੀਓ ਸ਼ੇਅਰ ਕਰਕੇ ਆਊਂਗਾ, ਦਊਂਗਾ ਉਸ ਨੂੰ 100 ਰੁਪਏ ਦਾ ਤਾਵਲ ਦਊਂਗਾ ਜੀ। 100 ਰੁਪਏ ਦਾ ਤਾਵਲ ਦਊਂਗਾ ਜੀ ਮੈਂ ਗਾਰੰਟੀ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ, ਜੈ ਬਾਬੇ ਦੀ।
ਹਾਂਜੀ, ਉਹ 75 ਰੁਪਏ ਮੀਟਰ ਖਰੀਦਿਆ ਹੋਇਆ ਨਾ, ਪੈਂਦਾ ਨਹੀਂ ਹੈਗਾ ਫਿਰ।
ਨਾ ਅਸੀਂ ਬਾਹਰ। ਹਾਂਜੀ। ਉਹ ਕੁੜੀਆਂ ਸੂਟ ਦਿਖਾ, ਕਿੱਦਾਂ ਦਾ ਦਿਖਾ ਇਹਨਾਂ ਨੂੰ ਪੁੱਤ, ਕਿੱਦਾਂ ਦਾ ਦਿਖਾ।
ਨਹੀਂ, ਅਸੀਂ ਰੋਡ ਫਸਿਆ ਨਹੀਂ ਪਰ ਜਿੱਥੇ
ਵਧੀਆ ਬਾਲਟੀ ਵੇਅਰ ਪਿੱਛੇ ਹੈ ਸੂਟ, ਪਿੱਛੇ ਹੈ ਸੂਟ।
ਨਹੀਂ ਹੈਗੇ। ਜਿੱਥੇ ਜਠਾਣੀ ਦੇ ਨਾਲ।
ਇੱਕ ਮੇਰੇ ਕੋਲ ਏਕੇ ਟੈਕਸ ਦਾ ਮਾਲ ਹੈ ਜੀ ਆਹ। ਪਿੱਛੇ ਹੋ ਆ ਦੇਖੋ ਜੀ, ਏਕੇ ਟੈਕਸ ਦਾ ਮਾਲ, ਮੋਹਰ ਲੱਗੀ ਜੀ। ਸੂਟ ਵਿਕਦਾ ਜੀ 100 ਰੁਪਏ ਮੀਟਰ, ਆਪਾਂ ਲਵਾਂਗੇ 70 ਰੁਪਏ ਮੀਟਰ, 350 ਦਾ ਸੂਟ, 350 ਦਾ ਸੂਟ ਦਵਾਂਗੇ 70 ਰੁਪਏ ਮੀਟਰ। ਇਹਦੇ 'ਚ ਤੁਸੀਂ ਕੁਆਂਟੀਟੀ ਇੱਕ ਵਾਰੀ ਨਿਗਾਹ ਕਰ ਲਓ ਜੀ, ਕੁਆਂਟੀਟੀ ਆ ਦੇਖੋ ਜੀ, ਇੱਧਰ ਵੀ ਢੇਰ ਹੈ ਜੀ, ਇੱਧਰ ਵੀ ਢੇਰ ਹੈ ਜੀ। ਧੰਨਵਾਦ ਜੀ। ਆ ਕਿਹਨਾਂ ਦੀ ਹੈ?
ਕਿਹੜੇ? ਇਹ ਤਾਂ ਦਿਖਾਏ ਤੇ ਲੈ ਜਾਓ।
ਅੱਛਾ। ਬਿੰਦਰਾ, ਕੁੜੀਆਂ ਨੂੰ ਦਿਖਾ ਪਹਿਲਾਂ ਸੂਟ।
ਤੁਸੀਂ ਦੇਖ ਰਹੇ ਜੀ ਸਟਾਰ ਫੋਕਸ ਨਿਊਜ਼ ਚੈਨਲ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਸੋਨੂ ਦੀ ਹੱਟੀ, ਪਿੰਡ ਗੱਦੀਵਾਲ, ਨੂਰਪੁਰ ਬੇਦੀ,
ਸ਼ਿਵ ਮੰਦਰ ਕੋਲ,
ਨੀਅਰ ਬਾਈ ਸ਼ਿਵ ਮੰਦਰ, ਗੱਦੀਵਾਲ।
695।
ਇਹ ਤਾਂ ਬਣ ਜਾਣੀ ਉਧਰ, ਇਹਦਾ ਥੱਲੇ ਉਹ ਤੁਸੀਂ ਲੈਸ ਲਾ ਲਿਓ ਫਿਰ।
ਆਹ ਦੇਖੋ ਜੀ, ਕੱਟਣੀ ਹੋਈ ਨਹੀਂ। ਆਹ 40 ਹੈ ਜੀ।
ਆ 40 ਦੇ ਅੱਗੇ ਤੁਸੀਂ ਵਧਾ ਲੈਣੀ। ਫਿਰ ਉਹ ਹੋ ਜਾਣਾ, ਫੱਟੀ ਹੋ ਜਾਣੀ।
ਇਹਦੀ ਦੇਖੋ।
ਫਰੰਟ ਦੇਖੀ।
ਇਹਦੀ ਪੂਰੀ ਹੋਣੀ ਜੀ। ਸਾਰੇ ਫੋਟੋ ਵੀਡੀਓ ਵਾਲੇ ਸੂਟ ਹੈ ਜੀ।
ਪਾਣੀ ਬੋਤਲ ਦੇ ਸਾਡੇ। ਉਹ ਪੇਟੀ ਚੋਂ ਕੱਢ ਕੇ ਦੇ ਦਿਓ ਦੋ ਬੋਤਲਾਂ।
ਐਂਚੀ ਟੇਪ ਲੈ ਆਵਾਂ ਘਰਾਂ ਤੇ।
42, 43 ਹੈ ਜੀ ਇਹਦੀ ਵੀ।
ਇੰਨੀ ਕੁ ਆਣੀ, ਹੋਰ ਕਿੰਨੀ ਆਣੀ?
ਲਓ ਜੀ।
ਕਹਿੰਦੇ ਬਣ ਜੂਗੀ, ਹੁਣ ਮੈਨੂੰ ਕਿਆ ਪਤਾ।
43, 44 ਹੈ ਜੀ।
ਹਾਂ, ਇੰਨੀ ਬਣਨੀ। ਅੱਛਾ। ਤੁਸੀਂ ਪਸੰਦ ਕਰ ਲਓ, ਘਰ ਜਾ ਕੇ ਨਾਪ ਲਿਓ ਇੱਥੇ।
ਘਰੇ ਜਾ ਕੇ ਨਾਪ ਲਿਓ। ਤੁਸੀਂ ਦੋਏ ਲੈ ਜਾਓ। ਹਾਂ।
ਕਲਰ ਦੇਖ ਲੈ ਹੋਰ ਜੇ ਤੇਰਾ ਕੋਈ।
ਤੁਸੀਂ ਆਹ ਲੈ ਜਾਓ, ਘਰੇ ਨਾਪ ਲਿਓ।
ਅਜੇ ਇਹਨੂੰ ਦੇਖ ਲੈਣ ਦੇ ਭਾਜੀ ਮਨ।
ਇਹਦਾ ਮਨ ਨਹੀਂ ਟਿਕਿਆ, ਉਹਦਾ ਟਿਕਾ ਦੋ ਇਹਦਾ ਮਨ।
ਹੋਰ ਕਲਰ ਦਿਖਾ ਦੇ। ਆਹ ਵੀ ਹੈਗਾ ਸੀ ਨਾ ਇੱਕ। ਕਿਹੜਾ? ਹਾਂ, ਇਹ ਚੁੰਨੀ ਕਿਹੜੀ ਹੈ ਭਾਜੀ?
ਉਹ ਨਹੀਂ ਬਾਹਰ ਦੀ।
ਇੱਦੀ ਖਲਾਰਾ ਪਿਆ ਵਾ ਨਾ।
ਹਾਂ ਹਾਂ, ਜੇ ਉਦਣ ਦੀ ਐਦੀ ਬਾਅਦ ਚ ਹੀ ਪਸੰਦ ਆਏ।
ਚੁੰਨੀ ਤੁਹਾਨੂੰ ਇਦਾਂ ਹੀ ਮਿਲਣੀ ਕੰਟਰਾਸਟ ਹੀ।
ਅੱਛਾ ਜੀ।
ਹਾਂ, ਇਦਾਂ ਹੀ ਆਣੀ ਹੁਣ।
ਆਹ ਕਲਰ ਸੋਹਣਾ ਲੱਗਿਆ।
ਕੰਟਰਾਸਟ।
ਉਹ ਬਹੁਤ ਸੋਹਣਾ ਬਣਨਾ ਜਿਹੜਾ ਹਜੇ ਮੈਂ ਤੁਹਾਨੂੰ ਦਿਖਾਇਆ।
ਉਹ ਵੀ ਜੰਪ ਜੀ ਆ।
ਕਿ ਦੀਦੀ ਨੇ ਬਣਾਇਆ ਵਾ ਨਾ, ਬਹੁਤ ਸੋਹਣਾ ਬਣਿਆ ਵਾ। ਸੀਤਾ ਵਾ ਇਹ।
ਇਹਦੀ ਚੁੰਨੀ ਕਿੱਦਾਂ?
ਇਹ ਦੋ ਰੰਗ ਦੀ।
ਚੁੰਨੀ ਐਦੀ ਆਣੀ।
ਸਲਵਾਰ ਤੇ ਵੀ ਕੰਮ ਹੈ ਜੀ।
ਆ ਜਾ, ਲੈ ਆ ਪਾਣੀ।
ਆ ਦੇਖੋ।
ਮਾਲ ਗਿਣ ਕੇ ਪਾਇਆ ਕਰੋ ਤੁਸੀਂ, ਗਿਣ ਕੇ ਮਾਲ।
ਤੁਸੀਂ ਦੇਖ ਰਹੇ ਹੋ Aad Shakti TV ਲਾਈਵ। ਮੈਂ ਪੱਤਰਕਾਰ ਜਸਪਾਲ ਕੁਮਾਰ ਚਨੌਲੀ। ਅੱਜ ਅਸੀਂ ਆਏ ਜੀ ਸੋਨੂ ਦੀ ਹੱਟੀ, ਵਧੀਆ ਸੌਦਾ ਤੇ ਘੱਟ ਖੱਟੀ। ਸੋਨੂ ਦੀ ਹੱਟੀ, ਗੱਦੀਵਾਲ, ਨੀਅਰ ਬਾਈ ਨੂਰਪੁਰ ਬੇਦੀ, ਨੀਅਰ ਬਾਈ ਝਾਜ ਚੌਂਕ। ਵਧੀਆ ਕੱਪੜੇ, ਵਧੀਆ ਰੇਟ, ਘੱਟ ਰੇਟਾਂ ਤੇ, ਠੀਕ ਹੈ ਨਹੀਂ? ਇੱਕ ਵਾਰੀ ਆ ਕੇ ਅਜਮਾ ਕੇ ਦੇਖੋ, ਬਹੁਤ ਘੱਟ ਰੇਟਾਂ ਤੇ, ਵਾਜਬ ਰੇਟਾਂ ਤੇ। ਜੋ ਕਿ ਇਹ ਦੱਸਦੇ ਆ ਵੀ ਜਿਹੜਾ 3200 ਦਾ ਸੂਟ ਹੈ, ਉਹ 2200 ਰੁਪਏ ਦੇ ਵਿੱਚ ਦਿੱਤਾ ਜਾਂਦਾ ਤੇ ਜਿਹੜਾ 2000 ਦਾ ਸੂਟ ਹੈ, ਉਹ 1000 1100 ਰੁਪਏ ਦੇ ਵਿੱਚ ਦਿੱਤਾ ਜਾਂਦਾ। ਇਸ ਲਈ ਅਸੀਂ ਅਪੀਲ ਕਰਦੇ ਹਾਂ ਵੀ ਇੱਕ ਵਾਰੀ ਤੁਸੀਂ ਸੋਨੂ ਦੀ ਹੱਟੀ, ਸੋਨੂ ਦੀ ਹੱਟੀ, ਸੋਨੂ ਦੀ ਹੱਟੀ, ਪਿੰਡ ਗੱਦੀਵਾਲ, ਨੇੜੇ ਬਾਈ ਝੱਜ ਚੌਂਕ ਤੇ ਸ਼ਿਵ ਮੰਦਰ ਦੇ ਗਲੀ ਦੇ ਵਿੱਚ ਤੁਸੀਂ ਆ ਕੇ ਇੱਥੇ ਟਰਾਈ ਮਾਰ ਕੇ, ਉਧਰ ਤੁਸੀਂ ਰੇਟਾਂ ਦੇ ਤਸੱਲੀ ਕਰਕੇ, ਚੈੱਕ ਕਰਕੇ ਇਹਨਾਂ ਤੋਂ ਮਾਲ ਖਰੀਦ ਸਕਦੇ ਹੋ। ਮੈਂ ਪੱਤਰਕਾਰ ਜਸਪਾਲ ਕੁਮਾਰ ਚਨੌਲੀ।
ਇਹਦੀ ਦੇਖੋ, ਇਹਦੀ ਦੇਖੋ।
ਫਰੰਟ ਦੇਖੀ।
ਇਹਦੀ ਪੂਰੀ ਹੋਣੀ ਜੀ ਪੈਂਟ। ਸਾਰੇ ਫੋਟੋ ਵੀਡੀਓ ਵਾਲੇ ਸੂਟ ਆ ਜੀ।
ਪਾਣੀ ਬੋਤਲ ਲੈ ਸਾਡੇ ਕਿਉਂਕਿ ਪੇਟੀ ਚੋਂ ਕੱਢ ਕੇ ਦੇ ਦਿਓ ਦੋ ਬੋਤਲਾਂ।
ਐਂਚੀ ਟੇਪ ਲਿਆਵਾਂ ਘਰਾਂ ਦੇ।
42 43 ਹੈ ਜੀ ਇਹਦੀ ਵੀ।
ਇੰਨੀ ਕੀ ਆਣੀ, ਹੋਰ ਕਿੰਨੀ ਆਣੀ?
ਲਓ ਜੀ।
ਕਹਿੰਦੇ ਬਣ ਜੂਗੀ ਹੁਣ, ਮੈਨੂੰ ਕਿਆ ਪਤਾ।
43 44 ਹੈ ਜੀ।
ਹਾਂ, ਇੰਨੀ ਬਣਨੀ। ਅੱਛਾ, ਤੁਸੀਂ ਪਸੰਦ ਕਰ ਲਓ, ਘਰ ਜਾ ਕੇ ਨਾਪ ਲਿਓ ਇੱਥੇ।
ਘਰੀ ਜਾ ਕੇ ਨਾਪ ਲਿਓ ਤੁਸੀਂ, ਦੋਏ ਲੈ ਜਾਓ। ਹਾਂ।
ਕਲਰ ਦੇਖ ਲੈ ਹੋਰ ਜੇ ਤੇਰਾ ਕੋਈ।
ਤੁਸੀਂ ਆਹ ਲੈ ਜਾਓ।
ਸੂਟ ਪਏ।
ਘਰੀ ਨਾਪ ਲਿਓ।
ਅਜੇ ਇਹਨੂੰ ਦੇਖ ਲੈਂਦੇ ਭਾਜੀ ਮਾਨ।
ਇਹਦਾ ਮਨ ਨਹੀਂ ਟਿਕਿਆ, ਉਹਨੇ ਟਕਾ ਦੋ ਇਹਦਾ ਮਨ।
ਹੋਰ ਕਲਰ ਦਿਖਾ ਦੇ। ਆ ਵੀ ਹੈਗਾ ਸੀ ਮੈਂ ਇੱਕ। ਕਿਹੜਾ? ਹਾਂ, ਇਹ ਚੁੰਨੀ ਕਿਹੜੀ ਹੈ ਭਾਜੀ?
ਉਹ ਨਹੀਂ ਬਾਹਰ ਦੀ।
ਇੱਦੀ ਖਲਾਰਾ ਪਿਆ ਵਾ ਨਾ।
ਹਾਂ, ਜੇ ਉਦਣ ਦੀ ਐਦੀ ਬਾਅਦ ਚ ਹੀ ਪਸੰਦ ਆਏ।
ਚੁੰਨੀ ਤੁਹਾਨੂੰ ਇਦਾਂ ਹੀ ਮਿਲਣੀ ਕੰਟਰਾਸਟ ਹੀ।
ਅੱਛਾ ਜੀ।
ਹਾਂ, ਇਦਾਂ ਹੀ ਆਣੀ ਹੁਣ।
ਆਹ ਕਲਰ ਸੋਹਣਾ ਲੱਗਿਆ।
ਗ੍ਰੇ
ਉਹ ਬਹੁਤ ਸੋਹਣਾ ਬਣਨਾ ਜਿਹੜਾ ਹਏ ਮੈਂ ਤੁਹਾਨੂੰ ਦਿਖਾਇਆ।
ਉਹ ਵੀ ਚੰਪ ਜੀ ਆ।
ਕਿ ਦੀਦੀ ਨੇ ਬਣਾਇਆ ਵਾ ਨਾ, ਬਹੁਤ ਸੋਹਣਾ ਬਣਿਆ ਵਾ, ਸੀਤਾ ਵਾ ਇਹ।
ਇਹ ਵੀ ਚੁੰਨੀ ਕਿੱਦਾਂ?
ਇਹ ਦੋ ਰੰਗ ਦੀ।
ਚੁੰਨੀ ਐਦੀ ਆਣੀ।
ਸਲਵਾਰ ਤੇ ਵੀ ਕੰਮ ਹੈ ਜੀ।
ਆ ਜਾ, ਲੈ ਆ ਪਾਣੀ।
ਆ ਦੇਖੋ। ਕਿੰਨੀ ਰੇਂਜ ਲੈਣਾ?
ਮਾਲ ਗਿਣ ਕੇ ਪਾਇਆ ਕਰੋ ਤੁਸੀਂ, ਗਿਣ ਕੇ ਨਾਲ।
ਇਹ ਤਾਂ ਬਣ ਜਾਣੀ ਉਧਰ, ਇਹਦਾ ਥੱਲੇ ਉਹ ਤੁਸੀਂ ਲੈਸ ਲਾ ਲਿਓ ਫਿਰ।
ਆ ਦੇਖੋ ਜੀ, ਕੱਟਣੀ ਹੋਈ ਨਹੀਂ।
ਇਹ ਇੱਥੇ ਦੇ ਏਦਾਂ।
ਆ 40 ਹੈ ਜੀ।
ਆ 40 ਦੇ ਅੱਗੇ ਤੁਸੀਂ ਵਧਾ ਲੈਣੀ।
ਤੁਸੀਂ ਦੇਖ ਰਹੇ ਹੋ Aad Shakti TV ਲਾਈਵ। ਮੈਂ ਪੱਤਰਕਾਰ ਜਸਪਾਲ ਕੁਮਾਰ ਚਨੌਲੀ। ਅੱਜ ਅਸੀਂ ਆਏ ਜੀ ਸੋਨੂ ਦੀ ਹੱਟੀ, ਵਧੀਆ ਸੌਦਾ ਤੇ ਘੱਟ ਖੱਟੀ। ਸੋਨੂ ਦੀ ਹੱਟੀ, ਗੱਦੀਵਾਲ, ਨੀਅਰ ਬਾਈ ਨੂਰਪੁਰ ਬੇਦੀ, ਨੀਅਰ ਬਾਈ ਝਾਜ ਚੌਂਕ। ਵਧੀਆ ਕੱਪੜੇ, ਵਧੀਆ ਰੇਟ, ਘੱਟ ਰੇਟਾਂ ਤੇ, ਠੀਕ ਹੈ ਨਹੀਂ? ਇੱਕ ਵਾਰੀ ਆ ਕੇ ਅਜਮਾ ਕੇ ਦੇਖੋ, ਬਹੁਤ ਘੱਟ ਰੇਟਾਂ ਤੇ, ਵਾਜਬ ਰੇਟਾਂ ਤੇ। ਜੋ ਕਿ ਇਹ ਦੱਸਦੇ ਆ ਵੀ ਜਿਹੜਾ 3200 ਦਾ ਸੂਟ ਹੈ, ਉਹ 2200 ਰੁਪਏ ਦੇ ਵਿੱਚ ਦਿੱਤਾ ਜਾਂਦਾ ਤੇ ਜਿਹੜਾ 2000 ਦਾ ਸੂਟ ਹੈ, ਉਹ 1000 1100 ਰੁਪਏ ਦੇ ਵਿੱਚ ਦਿੱਤਾ ਜਾਂਦਾ। ਇਸ ਲਈ ਅਸੀਂ ਅਪੀਲ ਕਰਦੇ ਹਾਂ ਵੀ ਇੱਕ ਵਾਰੀ ਤੁਸੀਂ ਸੋਨੂ ਦੀ ਹੱਟੀ, ਸੋਨੂ ਦੀ ਹੱਟੀ, ਸੋਨੂ ਦੀ ਹੱਟੀ, ਪਿੰਡ ਗੱਦੀਵਾਲ, ਨੇੜੇ ਬਾਈ ਝੱਜ ਚੌਂਕ ਤੇ ਸ਼ਿਵ ਮੰਦਰ ਦੇ ਗਲੀ ਦੇ ਵਿੱਚ ਤੁਸੀਂ ਆ ਕੇ ਇੱਥੇ ਟਰਾਈ ਮਾਰ ਕੇ, ਉਧਰ ਤੁਸੀਂ ਰੇਟਾਂ ਦੇ ਤਸੱਲੀ ਕਰਕੇ, ਚੈੱਕ ਕਰਕੇ ਇਹਨਾਂ ਤੋਂ ਮਾਲ ਖਰੀਦ ਸਕਦੇ ਹੋ। ਮੈਂ ਪੱਤਰਕਾਰ ਜਸਪਾਲ ਕੁਮਾਰ ਚਨੌਲੀ।